ਲੋ ਵੀ ਲਾਓ ਗਰਾਊਂਡ ਤੇ ਗੇੜੇ, ਟੇਕੋ ਮੱਥਾ, ਕਰੋ ਸਟਾਰਟ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਤਾੜ ਆਸਨ। ਇਹਦੇ ਆਪਾਂ ਤਿੰਨ ਸੈੱਟ ਕਰਾਂਗੇ, 3 ਦਿਨ ਲਗਾਤਾਰ ਤਿੰਨ ਤਿੰਨ ਸੈੱਟ ਆਪਾਂ ਲਾਉਣੇ ਨੇ ਤਾੜ ਆਸਨ ਦੇ। ਤਿੰਨ ਸੈੱਟ ਹੋ ਗਏ ਸਾਡੇ ਪੂਰੇ, ਆ ਲਾਸਟ ਰਹਿ ਗਿਆ। ਹੁਣ ਆਪਾਂ ਕਰਾਂਗੇ ਚੱਕਰ ਆਸਨ। ਇਹਦੇ ਵੀ ਆਪਾਂ ਤਿੰਨ ਸੈੱਟ ਲਾਵਾਂਗੇ। ਤਿੰਨ ਸੈੱਟ ਲਾਉਣੇ ਜ਼ਰੂਰੀ ਨੇਗੇ ਲਗਾਤਾਰ 3 ਦਿਨ। ਕਿਸੇ ਵੇਲੇ ਵੀ ਲਾ ਸਕਦੇ ਹੋਗੇ, ਦੁਪਹਿਰੇ, ਸ਼ਾਮ ਨੂੰ।
ਪਹਿਲਾ ਸੈੱਟ ਹੋ ਗਿਆ।
ਇਹ ਆਸਨ ਕਰਨ ਨਾਲ ਬੱਚਿਆਂ ਦੇ ਜਿਹੜੇ ਸਰੀਰ ਨੇ ਉਹ ਫਲੈਕਸੀਬਲ ਹੁੰਦੇ ਨੇਗੇ, ਉਹਨਾਂ ਦੇ ਵਿੱਚ ਲਚਕ ਆਉਂਦੀ ਆ ਤੇ ਬੱਚਿਆਂ ਨੂੰ ਹਾਈਟ ਵਧਾਉਣ ਦੇ ਵਿੱਚ ਮਦਦ ਮਿਲਦੀ ਆ। ਜਿਹੜੇ ਆਪਾਂ ਆਸਨ ਕਰ ਰਹੇ ਹਾਂ, ਇਹ ਇਕੱਲੇ ਹਾਈਟ ਵਧਾਉਣ ਵਾਸਤੇ ਆਸਨ ਨੇਗੇ।
ਲੋਟ ਆ ਕੰਮ? ਠੀਕ ਹੈ ਅੰਮੂ? ਚਲੋ।
ਇਹ ਆਪਾਂ ਆਪਦਾ ਸਰੀਰ 90 ਡਿਗਰੀ ਦੇ ਬੈਕ ਸਾਈਡ ਨੂੰ ਮੋੜਾਂਗੇ। ਇਹਦੇ ਨਾਲ ਵੀ ਰੀੜ੍ਹ ਦੀ ਹੱਡੀ ਨੂੰ, ਜਿਹੜੇ ਮਣਕੇ ਨੇ, ਉਹਨਾਂ ਦੇ ਵਿੱਚ ਫਲੈਕਸੀਬਿਲਟੀ ਆਉਂਦੀ ਆ।
ਲੱਤਾਂ ਦੇ ਲੱਤਾਂ ਦੀਆਂ। ਤੂੰ ਵੀ ਇਕੱਠੇ ਲਗਾ ਲੱਤਾਂ ਦੀਆਂ ਉਸਤਾਦ। ਹੋਰ ਅੰਮੂ ਤਾਂ
ਬਸ ਉਹੀ ਕਾਰਨ ਹੈਗਾ ਵੀ ਇਹਦੇ ਨਾਲ ਬੱਚਿਆਂ ਨੂੰ ਹਾਈਟ ਦੇ ਵਿੱਚ ਮਦਦ ਮਿਲੂਗੀ ਵਧਾਉਣ ਦੇ ਵਿੱਚ।
ਕਿਹੜੀ ਕੋਰ ਐਕਸਰਸਾਈਜ਼ ਹੈ?
ਉਸ ਤੋਂ ਬਾਅਦ ਕੋਰ ਆਸਨ।
ਸੁਣਾ ਢਿੱਡ ਥੱਲੇ ਲੱਗਣਾ।
ਇੱਥੇ ਹੁੰਦਾ ਬੱਚੇ ਨੇ ਲਮਕਣਾ।
ਹੁਣ ਉਧਰ ਹੀ ਮੁੜ ਜੀ।
ਤਾਂ ਪੂਰੇ ਰੀੜ੍ਹ ਦੀ ਹੱਡੀ ਨੂੰ ਖਿੱਚ ਪੈਂਦੀ ਆ। ਇਹਦੇ ਨਾਲ ਲਮਕਣ ਨਾਲ ਵੀ ਹਾਈਟ ਦੇ ਵਿੱਚ
ਵੈਰੀ ਗੁੱਡ।